ਤੋਤਾ ਤੇ ਮੋਰ, ਆਜੋ ਆਜੋ ਬਾਈ, ਲੰਘ ਆਓ।
ਓਏ ਅਸੀਂ ਤਾਂ ਆ ਗਏ, ਪਰ ਤੂੰ ਆ ਕੀ ਹਾਲ ਬਣਾਇਆ?
ਉਹ ਹਾਲ ਚਾਲ ਤਾਂ ਮੈਂ ਬਾਅਦ ਚ ਦੱਸਦਾ, ਪਹਿਲਾਂ ਪੈਸੇ ਦਿਓ ਮੈਨੂੰ।
ਓਏ ਖੜ ਜਾ ਖੜ ਜਾ, ਪੈਸੇ ਵੀ ਦੇ ਦਿੰਦੇ ਆ।
ਓਏ ਜੱਸਿਆ, ਤੂੰ ਚਿੱਟਾ ਪੀਣ ਲੱਗ ਗਿਆ, ਤੇਰੇ ਤੋਂ ਆਹ ਉਮੀਦ ਨਹੀਂ ਸੀ।
ਮੈਨੂੰ ਬਾਹਲਾ ਭਾਸ਼ਣ ਜਿਹਾ ਨਾ ਦਿਓ, ਪੈਸੇ ਦਿਓ ਤੇ ਜਾਓ ਇੱਥੋਂ।
ਓਏ ਤੂੰ ਸਾਡੇ ਨਾਲ ਪਿੰਡ ਚੱਲ, ਨਾਲੇ ਤਾਂ ਅਸੀਂ ਤੇਰੀ ਸੇਵਾ ਕਰਾਂਗੇ ਤੇ ਨਾਲੇ ਤੇਰਾ ਨਸ਼ਾ ਛੁਡਾ ਦਿਆਂਗੇ।
ਉਹ ਚੰਗਾ ਚੰਗਾ, ਪਹਿਲਾਂ ਪੈਸੇ ਦਿਓ ਮੈਨੂੰ ਤੇ ਜਾਓ ਇੱਥੋਂ।
ਦੇਖ ਲਾ ਤੋਤਿਆ, ਇਹ ਉਹੀ ਜੱਸਾ ਨਾ ਜਿਹੜਾ ਆਪਾਂ ਨੂੰ ਕਹਿੰਦਾ ਸੀ ਬਈ ਇੱਕ ਰਾਤ ਹੋਰ ਰੁਕ ਜਾਓ, ਹੈ ਅੱਜ ਆਪਾਂ ਨੂੰ ਕਹਿੰਦਾ ਪੈਸੇ ਦਿਓ ਤੇ ਜਾਓ, ਪਾਣੀ ਵੀ ਨਹੀਂ ਪੁੱਛਿਆ।
ਉਹ ਬਾਈ, ਮੈਂ ਤੁਹਾਡਾ ਉਹੀ ਜੱਸਾ, ਤੁਸੀਂ ਸਮਝਦੇ ਕਿਉਂ ਨਹੀਂ? ਪੈਸੇ ਦਿਓ ਤੇ ਜਾਓ ਇੱਥੋਂ।
ਉਹ ਪਹਿਲਾਂ ਗੱਲ ਤਾਂ ਦੱਸ ਦੇ, ਫਿਰ ਵਗ ਜਾਂਗੇ ਅਸੀਂ।
ਉਹ ਬਾਈ, ਮੇਰੇ ਤੇ ਨਾ ਝੂਠੇ ਪਰਚੇ ਪਏ ਹੋਏ ਆ, ਮੈਨੂੰ ਡਰ ਆ ਤੁਸੀਂ ਨਾ ਕਿਸੇ ਜੱਬ 'ਚ ਪੈ ਜਾਓ।
ਓਏ ਅਸੀਂ ਤਾਂ ਚਲੇ ਜਾਂਦੇ ਆ, ਪਰ ਤੂੰ ਇੱਕ ਵਾਅਦਾ ਕਰ ਵੀ ਤੂੰ ਆ ਨਸ਼ੇ ਛੱਡ ਦੇਂਗਾ।
ਹਾਂ ਬਾਈ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਸ ਦਿਨ ਪੰਛੀ ਬਾਈ ਮਿਲ ਗਿਆ ਨਾ, ਮੈਂ ਨਸ਼ਾ ਛੱਡ ਦੂੰ।
ਪੰਛੀ ਨੂੰ ਮਿਲਾਉਣ ਦੀ ਜ਼ਿੰਮੇਵਾਰੀ ਸਾਡੀ ਆ। ਤੇ ਆਹ ਫੜ ਪੈਸੇ, ਠੀਕ ਹੈ, ਚੱਲ ਮੋਰ ਆਪਾਂ ਚੱਲੀਏ।
ਠੀਕ ਆ ਬਾਈ, ਠੀਕ ਹੈ।
ਸ਼ੁਕਰ ਹੈ ਪਿੱਛਾ ਛੁੱਟਿਆ।
ਮੈਡਮ ਜੀ ਡਰੀ ਬੈਠੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਤੁਸੀਂ?
ਮੈਡਮ ਜੀ, ਹੁਣ ਤਾਂ ਕੁਝ ਕਰਨਾ ਪਊਗਾ।
ਕੀ ਮਤਲਬ ਹੈ ਤੁਹਾਡਾ?
ਮੈਡਮ ਜੀ, ਸਾਨੂੰ ਸਾਰਾ ਪਤਾ ਹੈ ਹਾਕਮ ਸਿੰਘ ਕਿਉਂ ਤੁਹਾਡੇ ਪਿੱਛੇ ਆਉਂਦਾ ਹੈ।
ਮੈਡਮ ਜੀ, ਇਸ ਪਰੇਸ਼ਾਨੀ ਦਾ ਇੱਕੋ ਹੀ ਹੱਲ ਆ ਜੀ, ਪੰਛੀ ਬਾਈ। ਨਾਲੇ ਤਾਂ ਤੁਹਾਡਾ ਭਲਾ ਹੋ ਜੂ, ਨਾਲੇ ਪਿੰਡ ਦਾ ਭਲਾ ਹੋ ਜੂ।
ਇਹ ਨਾਮ ਤਾਂ ਮੈਂ ਪਹਿਲਾਂ ਕਿਤੇ ਸੁਣਿਆ ਹੈ। ਨਾਲੇ ਮੇਰਾ ਭਲਾ ਤੇ ਪਿੰਡ ਦਾ ਭਲਾ, ਉਹ ਕਿਵੇਂ?
ਇਹ ਪੰਛੀ ਬਾਈ ਦਾ ਪਿੰਡ ਹੈ ਜੀ, ਉਹਦੇ ਹੁੰਦਿਆਂ ਪਿੰਡ 'ਚ ਸਾਰਾ ਨਸ਼ਾ ਬੰਦ ਹੋ ਗਿਆ ਸੀ।
ਪੰਛੀ ਬਾਈ ਤਾਂ ਗਰੀਬਾਂ ਦਾ ਸਾਥੀ ਹੈ, ਤੁਸੀਂ ਬਚਾ ਸਕਦੇ ਹੋ ਮੈਡਮ ਜੀ ਇਸ ਪਿੰਡ ਨੂੰ ਨਸ਼ਿਆਂ ਤੋਂ।
ਇਹ ਮੈਡਮ ਜੀ, ਜੇ ਤੁਸੀਂ ਗੁੱਸਾ ਨਾ ਕਹੋ ਤਾਂ ਇੱਕ ਗੱਲ ਕਹਾਂ, ਤੁਸੀਂ ਪੰਛੀ ਬਾਈ ਨਾਲ ਵਿਆਹ ਕਰਾ ਲਓ।
ਜਾਣ ਨਹੀਂ ਪਹਿਚਾਨ ਨਹੀਂ, ਕਹਿੰਦਾ ਵਿਆਹ ਕਰਾ ਲਓ।
ਗੁੱਸਾ ਨਾ ਕਰੋ ਇਹ ਮੈਡਮ ਸਾਡੀ ਗੱਲ ਦਾ, ਤੁਹਾਡੀ ਜੋੜੀ ਬਹੁਤ ਵਧੀਆ ਜਚੂਗੀ।
ਦੇਖੋ ਜੀ, ਵਿਆਹ ਕਰਾਉਣਾ ਨਹੀਂ ਕਰਾਉਣਾ ਤੁਹਾਡੀ ਮਰਜ਼ੀ ਹੈ, ਤੁਸੀਂ ਪਹਿਲਾਂ ਬਾਈ ਨੂੰ ਪਰਖ ਲਓ। ਅਸੀਂ ਇਕੱਲੇ ਹੀ ਨਹੀਂ, ਸਾਰਾ ਪਿੰਡ ਸਹੁੰ ਖਾਂਦਾ ਪੰਛੀ ਬਾਈ ਦੀ। ਸਤਿ ਸ੍ਰੀ ਅਕਾਲ ਜੀ, ਚੱਲ ਚੱਲੀਏ। ਹਾਂ, ਕਮਾਲ ਦੀ ਗੱਲ ਹੈ, ਦੱਸਣਾ ਆਪਣਾ ਕੰਮ ਸੀ, ਨਹੀਂ ਮੰਨਦੀ ਨਾ ਭਾਈ। ਹਾਂ, ਕਮਾਲ ਦੀ ਗੱਲ ਹੈ, ਸਤਿ ਸ਼੍ਰੀ ਅਕਾਲ।
ਫੇਰ ਕੀ ਹੋਇਆ ਜਿੱਤਿਆ?
ਫਿਰ ਜੀ ਮੈਂ ਹੌਲੀ ਹੌਲੀ ਚਿੱਟੇ ਦਾ ਆਦੀ ਹੋ ਗਿਆ ਤੇ ਨਸ਼ਾ ਮੇਰੀ ਮਜਬੂਰੀ ਬਣ ਗਿਆ। ਰੋਟੀ ਮਿਲੇ ਜਾਂ ਨਾ ਮਿਲੇ, ਮੇਰੇ ਲਈ ਚਿੱਟਾ ਜ਼ਰੂਰੀ ਸੀ। ਤੇ ਇੱਕ ਦਿਨ ਚੰਨੋ ਮੈਨੂੰ ਕਹਿੰਦੀ,
ਆ ਗਿਆ ਬੱਬਰ ਭਰ ਕੇ? ਕਿੱਥੇ ਆ ਪੈਸੇ? ਕਿੱਥੇ ਆ ਤੇਰੀ ਕਮਾਈ?
ਉਹ ਕਿਉਂ ਟੈਨਸ਼ਨ ਲਈ ਆ? ਕੱਲ ਨੂੰ ਸਾਰਾ ਸਮਾਨ ਘਰੇ ਹੋਊਗਾ ਤੇ ਨਾਲੇ ਪੈਸੇ ਮਿਲਣੇ ਆ ਮੈਨੂੰ।
ਤੇਰੀ ਕੱਲ ਕਦੇ ਨਹੀਂ ਆਉਣੀ ਜੇ ਤੇਰੇ ਇਹੀ ਲੱਛਣ ਰਹੇ ਤਾਂ।
ਚਲੋ।
ਪਾਪਾ, ਪਾਪਾ।
ਹਾਂ ਪੁੱਤ।
ਮੈਨੂੰ ਪਿੰਡ ਦੇ ਬੰਦੇ ਕਹਿੰਦੇ ਆ ਡੋੜ ਦਾ ਬੱਚਾ, ਆ ਕੀ ਹੁੰਦਾ ਏ?
ਉਹ ਬਹਿ ਜਾ ਚੁੱਪ ਕਰਕੇ, ਉਹ ਵੀ ਸਾਲਿਆ ਮਾਂ ਦਾ ਹੀ ਸਕਾ ਲੱਗਦਾ ਮੈਨੂੰ।
ਬੰਦਾ ਬਣ ਜਾ, ਸੁਧਰ ਜਾ। ਆਪਦੇ ਭਰਾ ਨੂੰ ਕਹਿ ਕੇ ਤੇਰਾ ਨਸ਼ਾ ਛਡਵਾ ਦਿੰਨੀ ਆ ਮੈਂ।
ਉਹ ਤੂੰ ਵੀ ਬਹਿ ਜਾ ਚੁੱਪ ਕਰਕੇ, ਭਰਾਵਾਂ ਦੀ ਧੌਂਸ ਦਿੰਦੀ ਰਹਿੰਦੀ ਆ ਮੈਨੂੰ। ਮੇਰਾ ਨਸ਼ਾ ਛੁਡਾਉਣਗੇ ਇਹ ਸਾਲੇ ਰਲ ਕੇ।
ਬਾਹਲੇ ਪੈਸਿਆਂ ਦੇ ਸੁਪਨੇ ਨਾ ਦੇਖਿਆ ਕਰ, ਭਾਵੇਂ ਥੋੜੇ ਲੈ ਆਇਆ ਕਰ, ਇੱਜ਼ਤ ਮਾਣ ਵਾਲੇ ਲੈ ਕੇ ਆਇਆ ਕਰ। ਚੱਲ ਤੇਰੇ ਵਰਗੀ ਮੈਂ ਕੀ ਕਰਨੀ ਆ, ਤੂੰ ਮੂੰਹ ਹੱਥ ਧੋਇਆ ਤੇ ਮੈਂ ਰੋਟੀ ਪਕਾਉਣੀ ਆ ਤੇਰੇ ਵਾਸਤੇ।
ਨਾਲੇ ਆਟਾ ਤਾਂ ਘਰੇ ਹੈ ਨਹੀਂ ਸੀਗਾ।
ਪਾਪਾ ਪਾਪਾ, ਮਾਮੂ ਦੇ ਕੇ ਗਿਆ ਆਟਾ।
ਉਹ ਮਾਮੇ ਵੀ ਸਾਲੇ ਦੋ ਚਾਰ ਟਰੱਕ ਗੱਡੀਆਂ ਵੀ ਛੱਡ ਜਾਣ ਜੇ ਇੰਨੀ ਹਮਦਰਦੀ ਆਉਂਦੀ ਇਹਨਾਂ ਨੂੰ ਮੇਰੇ ਤੇ।
ਅੱਖਾਂ ਦੀਆਂ ਕੀ ਕੱਢਦਾ, ਸਾਰੇ ਆਂਢ ਗੁਆਂਢ ਤੋਂ ਤਾਂ ਮੰਗ ਕੇ ਆਟਾ ਖਾ ਲਿਆ, ਹੁਣ ਤਾਂ ਮੈਨੂੰ ਵੀ ਮੰਗਦੀ ਨੂੰ ਸ਼ਰਮ ਆਉਂਦੀ ਏ। ਕੀ ਹੋ ਗਿਆ ਮੇਰਾ ਭਰਾ ਰਾਸ਼ਨ ਦੇ ਗਿਆ ਤਾਂ ਇੰਨੀ ਆਕੜ ਨਾ ਕਰ, ਆਪ ਲੈ ਆਇਆ ਕਰ। ਜੇ ਆਹੀ ਕੁਛ ਚੱਲਦਾ ਰਿਹਾ ਨਾ, ਮੈਂ ਤਾਂ ਘਰ ਛੱਡ ਕੇ ਚਲੀ ਜਾਨੀ ਆ।
ਫੇਰ ਕੀ ਹੋਇਆ ਜਿੱਤਿਆ?
ਸਾਹਿਬ ਜੀ, ਪੈਸੇ ਚਾਹੀਦੇ ਸੀ ਜੀ।
ਔਰ ਤੇਰਾ ਸਾਰਿਆਂ ਨੂੰ ਪਤਾ ਹੈ, ਤੂੰ ਨਸ਼ਾ ਵੇਚਦਾ ਵੀ ਹੈ ਤੇ ਨਸ਼ਾ ਕਰਦਾ ਵੀ ਹੈ।
ਤੇ ਇਹ ਤਾਂ ਮੈਂ ਜੀ ਤੁਹਾਡੇ ਕਹਿਣ ਤੇ ਸ਼ੁਰੂ ਕੀਤਾ ਸੀਗਾ। ਹੈਲੋ।
ਆ ਗਿਆ ਟੱਟ ਹੋ ਕੇ, ਕਿੰਨਾ ਕੁ ਚਿਰ ਘਰ ਦੀਆਂ ਚੱਕ ਚੱਕ ਚੀਜ਼ਾਂ ਵੇਚੀ ਜਾਏਗਾ?
ਓਹੋ, ਕੱਲ ਨੂੰ ਸਾਰੀਆਂ ਚੀਜ਼ਾਂ ਨਵੀਆਂ ਆਉਣੀਆਂ ਨੇ, ਤੇਰੇ ਲਈ ਖਿਡੌਣੇ ਤੇ ਤੇਰੇ ਲਈ ਗੁੱਡੀ। ਤੇਰੇ ਲਈ ਮੈਂ ਕੱਲ ਨੂੰ ਸੂਟ ਲੈ ਕੇ ਆਉਣਾ।
ਅੱਜ ਤਾਂ ਤੂੰ ਟੱਬ ਵੇਚ ਆਇਆ, ਕੱਲ ਨੂੰ ਘਰ ਵੇਚ ਦੇਂਗਾ। ਬੱਚਿਆਂ ਬਾਰੇ ਤਾਂ ਸੋਚ ਲਾ। ਨਾਲੇ ਹੁਣ ਮੈਂ ਫੈਸਲਾ ਕਰ ਲਿਆ ਏ।
ਉਹ ਹੁਣ ਕੀ ਫੈਸਲਾ ਕਰ ਲਿਆ ਤੂੰ?
ਪੈ ਜਾ ਚੁੱਪ ਕਰਕੇ, ਸਵੇਰੇ ਦੱਸੂਗੀ।
ਓ ਲਓ, ਸੋ ਜਾਓ, ਗੁੱਡ ਨਾਈਟ। ਅਮਲੀ ਨਾਲ ਵਿਆਹ ਨੀ ਕਿੱਥੇ ਕਿੱਥੇ ਕਿੱਥੇ?
ਰਾਤ ਮੈਂ ਤੁਹਾਨੂੰ ਦੱਸਿਆ ਸੀ ਨਾ, ਮੇਰਾ ਆਹੀ ਫੈਸਲਾ ਸੀਗਾ ਘਰ ਛੱਡ ਕੇ ਜਾਣ ਦਾ।
ਚੰਨੋ ਚੰਨੋ, ਮੈਨੂੰ ਛੱਡ ਕੇ ਨਾ ਜਾ।
ਮੈਂ ਚੱਲੀ,
ਚਲੋ, ਮੈਂ ਤਾਂ ਮਰ ਜੂ ਤੇਰੇ ਬਿਨਾਂ।
ਮੈਂ ਨਹੀਂ ਹੁਣ ਰੁਕਦੀ ਗੀ। ਜਿੱਦੇ ਤੂੰ ਨਸ਼ਾ ਛੱਡਤਾ ਨਾ, ਉਹਦੇ ਮੈਨੂੰ ਲੈਣ ਵਾਸਤੇ ਆ ਜੀ।
ਤੂੰ ਨਾ ਜਾ ਚੰਨੋ, ਤੇਰਾ ਜੋ ਵੀ ਫੈਸਲਾ ਹੋਊਗਾ ਨਾ ਮੇਰੇ ਸਿਰ ਮੱਥੇ ਆ, ਤੂੰ ਨਾ ਜਾ।
ਤੂੰ ਹਰ ਵਾਰ ਵਾਅਦਾ ਕਰਕੇ ਤੋੜ ਦਿੰਨਾ।
ਸਹੁੰ ਲੱਗੇ ਮੈਨੂੰ, ਮੈਂ ਹੁਣ ਤੇਰਾ ਕੋਈ ਵਾਅਦਾ ਨਹੀਂ ਤੋੜਦਾ ਤੇ ਤੂੰ ਛੱਡ ਕੇ ਨਾ ਜਾ।
ਜੇ ਛੱਡ ਸਕਦਾ ਤੇ ਚਿੱਟੇ ਦਾ ਨਸ਼ਾ ਛੱਡ ਦੇ।
ਮੈਂ ਸਾਰਾ ਕੁਝ ਛੱਡ ਦੂੰਗਾ, ਤੂੰ ਮੈਨੂੰ ਛੱਡ ਕੇ ਨਾ ਜਾ।
ਠੀਕ ਹੈ, ਜਿੱਦੇ ਤੂੰ ਛੱਡਤਾ ਉਹਦੇ ਮੈਨੂੰ ਲੈਣ ਵਾਸਤੇ ਆ ਜੀ।
ਚੰਨੋ, ਚੰਨੋ ਨਾ ਜਾ। ਓਏ ਸ਼ਿੰਦੇ, ਤੂੰ ਤਾਂ ਆ ਜਾ ਪੁੱਤ ਏ। ਸ਼ਿੰਦੇ ਓਏ।
ਓਏ ਸਹੀ ਕਹਿੰਦੀ ਆ ਜੀਤਿਆ ਤੇਰੇ ਘਰ ਵਾਲੀ, ਘੱਟੋ ਘੱਟ ਆਪਣੇ ਬੱਚਿਆਂ ਤੇ ਤੇ ਘਰ ਪਰਿਵਾਰ ਵੱਲ ਤਾਂ ਸੋਚ। ਕਿਉਂ ਐਵੇਂ ਚਿੱਟਾ ਪੀ ਕੇ ਭੰਗ ਦੇ ਭਾਣੇ ਮਰਨਾ?
ਚਿੱਟਾ ਤਾਂ ਮੈਂ ਵੀ ਛੱਡਣਾ ਚਾਹੁੰਦਾ ਜੀ, ਪਰ ਹੁਣ
ਪਰ ਹੁਣ ਕੀ?
ਹੁਣ ਹਾਕਮ ਮੈਨੂੰ ਦੁਨੀਆ ਤੋਂ ਉਠਾਉਣਾ ਚਾਹੁੰਦਾ ਜੀ।
ਹਾਕਮ?
ਨਹੀਂ ਜੀਤਿਆ, ਜੇ ਹਾਕਮ ਨੇ ਤੈਨੂੰ ਮਾਰਨਾ ਹੁੰਦਾ ਨਾ, ਤਾਂ ਕਦੋਂ ਦਾ ਮਾਰ ਦਿੰਦਾ।
ਪਰ ਜੀ ਹੁਣ ਮਾਮਲਾ ਕਤਲ ਦਾ ਏ।
ਉਹ ਜੀਤਿਆ, ਕਿਹਦੇ ਕਤਲ ਦਾ ਮਾਮਲਾ? ਛੇਤੀ ਦੱਸ।
ਹਾਕਮ ਸਿੰਘ ਦਾ ਜੀ ਪਿਆਰਾ ਦੋਸਤ ਸੀ ਹਰਮਨ, ਤੇ ਜਿਹਨੂੰ ਉਹਨੇ ਧੱਕੇ ਨਾਲ ਮਾਰਤਾ, ਤੇ ਮੈਂ ਉਹਦੇ ਸਾਹਮਣੇ ਕੀ ਚੀਜ਼ ਆ? ਤੇ ਉਹ ਕਤਲ ਜੀ ਮੈਂ ਆਪਣੇ ਅੱਖੀਂ ਦੇਖਿਆ ਏ।
ਹਾਕਮ ਨੇ ਆਪਣੇ ਦੋਸਤ ਦਾ ਕਤਲ ਕਿਉਂ ਕੀਤਾ?
ਕਿਉਂਕਿ ਹਰਮਨ ਦੀ ਮੰਗੇਤਰ ਪਿੱਛੇ ਨਿੰਮੋ ਨਿੰਮੋ ਹਾਕਮ ਨੂੰ ਪਸੰਦ ਨਹੀਂ ਸੀ ਕਰਦੀ ਜੀ, ਤੇ ਉਹ ਇੱਕ ਸੋਹਣੀ ਸੁਨੱਖੀ ਮੁਟਿਆਰ ਆ। ਹਰਮਨ ਜਦੋਂ ਵੀ ਉਹਦੀ ਤਾਰੀਫ ਕਰਦਾ ਸੀ ਤੇ ਹਾਕਮ ਦੇ ਦਿਲ ਤੇ ਛੁਰੀਆਂ ਚੱਲਦੀਆਂ ਸੀ।
ਜੀਤਿਆ, ਤੂੰ ਇਹ ਦੱਸ, ਹਾਕਮ ਨੇ ਹਰਮਨ ਨੂੰ ਮਾਰਿਆ ਕਿਵੇਂ?
ਉਹ ਹਰਮਨ ਨੂੰ ਜੀ ਰਾਸਤੇ 'ਚੋਂ ਝੂਠ ਬੋਲ ਕੇ ਲੈ ਜਾਂਦਾ।
Fly so high, I'm hypnotized. What's up is down, what's left is right. Chasing stars and holding you. I can't see the end, but we'll See it through. Flying, get on board. We're smiling on top of the world. Dangerous times, don't fly too high. Be sure to keep the ground in sight. Fly forever if you keep it tight. Love the world, but keep the sky on your mind. Flying, get on board. We're smiling on top of the world. Flying, get on board. We're smiling on top of the world.
ਸੁੰਨ ਹੋ ਗਏ, ਸਮਗਲਰ ਕਿਵੇਂ ਫੜਾਂਗੇ?
ਉਹ ਉਹ ਤੂੰ ਗੋਲੀ ਮਾਰ ਯਾਰ ਸਮਗਲਰਾਂ ਨੂੰ। ਉੱਠ ਮਾੜਾ ਜਿਹਾ, ਉਹ ਮੇਰੇ ਨਾਲ ਆ। ਇੱਥੇ ਆ, ਇੱਥੇ ਆ, ਤੈਨੂੰ ਗੱਲ ਦੱਸਾਂ ਕੋਈ ਮੈਂ।
ਹੂੰ, ਦੱਸ ਬਾਈ।
ਆ ਇੱਥੇ ਦਾ ਆਇਆ ਗੁਰੂ ਜੀ। ਓਏ ਯਾਰ, ਯਾਰ ਹਰਮਨ।
ਹਾਂ ਬਾਈ।
ਓ ਯਾਰ, ਤੂੰ ਬੜਾ ਕਰਮਾਂ ਵਾਲਾ ਯਾਰ।
ਕਿੱਦਾਂ ਬਾਈ?
ਪਰ ਤੈਨੂੰ ਯਾਰ ਐਡੀ ਸੋਹਣੀ ਨਿੰਮੂ ਵਰਗੀ ਕੁੜੀ ਤੇਰੇ ਲੇਖਾਂ 'ਚ ਲਿਖਤੀ ਰੱਬ ਨੇ। ਓਏ, ਜਦੋਂ ਮੈਂ ਉਹਨੂੰ ਦੇਖਦਾ ਨਾ, ਮੇਰਾ ਦਿਲ ਮੱਚਦਾ ਹੈ। ਉਹ ਯਾਰ ਯਾਰਾਂ ਦੇ ਪਿੱਛੇ ਜਾਨ ਦੇ ਦਿੰਦੇ ਐ, ਤੂੰ ਮੈਨੂੰ ਨਿੰਮੂ ਦੇ ਦੇ ਯਾਰ।
ਬਾਈ ਯਾਰ, ਜਾਨ ਮੰਗ ਲੈ, ਨਿੰਮੋ ਨਾ ਮੰਗੀ।
ਤੂੰ ਵੀ ਸਾਲਿਆ ਲੋਕਾਂ ਵਰਗਾ ਹੀ ਨਿਕਲ ਗਿਆ। ਉਹ ਜਾਨ ਤਾਂ ਫਿਰ ਮੈਨੂੰ ਤੇਰੀ ਲੈਣੀ ਪੈਣੀ ਐ। ਕੱਢਤਾ ਕੰਡਾ ਸਾਲੇ ਦਾ, ਸਾਲਾ ਨਿੰਮੋ ਦਾ। ਮਿਲ ਗਈ ਨਿੰਮੋ ਹੁਣ?
ਸਤਿ ਸ਼੍ਰੀ ਅਕਾਲ ਜੀ। ਹਰਮਨ ਦਾ ਸੁਣ ਕੇ ਬਹੁਤ ਦੁੱਖ ਲੱਗਿਆ, ਪਰ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਹੋਇਆ ਕਿਵੇਂ?
ਕੀ ਕਿਵੇਂ ਹੋ ਗਿਆ? ਕਿਹੜੀ ਗੱਲ ਮੰਨਣ ਚ ਨਹੀਂ ਆਉਂਦੀ, ਦੱਸੋ ਤਾਂ ਸਹੀ।
ਹਰਮਨ ਦੀ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੇ ਦੂਜੀ ਮੰਜ਼ਿਲ ਤੋਂ ਡਿੱਗ ਕੇ ਉਹਦੀ ਮੌਤ ਹੋ ਗਈ।
ਇਹ ਸਭ ਝੂਠ ਹੈ, ਮੈਂ ਨਹੀਂ ਮੰਨਦੀ।
ਸਮਝ ਤਾਂ ਮੈਨੂੰ ਵੀ ਨਹੀਂ ਆ ਰਹੀ, ਪਰ ਇਹ ਪੋਸਟਮਾਰਟਮ ਦੀ ਰਿਪੋਰਟ ਇਹ ਤਾਂ ਨਹੀਂ ਝੂਠ ਬੋਲ ਰਹੀ?
ਸਭ ਰਿਪੋਰਟਾਂ ਝੂਠੀਆਂ ਨੇ। ਮੇਰਾ ਹਰਮਨ ਮੇਰੇ ਨਾਲ ਵਾਅਦਾ ਕਰਕੇ ਤੋੜ ਨਹੀਂ ਸਕਦਾ। ਉਹਨੇ ਮੇਰੀ ਸਹੁੰ ਖਾ ਕੇ ਕਿਹਾ ਸੀ ਕਿ ਉਹ ਕੋਈ ਨਸ਼ਾ ਨਹੀਂ ਕਰਦਾ।
ਹਰਮਨ
ਪਰੇ ਹਟ ਮੇਰੇ ਤੋਂ।
ਹਰਮਨ ਮੇਰੀ ਜਿੰਦ ਜਾਨ ਸੀ ਤੇ ਉਸ ਦੀ ਜਾਨ ਨੂੰ ਮੈਂ ਆਪਣੀ ਜਾਨ ਨਾਲੋਂ ਵੱਧ ਪਿਆਰ ਕਰਦਾ।
ਕੀ ਮਤਲਬ ਹੈ ਤੇਰਾ?
ਮੇਰੇ ਕਹਿਣ ਦਾ ਮਤਲਬ ਇਹ ਆ, ਕਿਸੇ ਵੀ ਚੀਜ਼ ਦੀ ਲੋੜ ਪਵੇ ਤਾਂ ਬੰਦਾ ਹਾਜ਼ਰ ਹੈ।
ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਕਿਰਪਾ ਕਰਕੇ ਇੱਥੋਂ ਜਾਓ ਤੇ ਮੈਨੂੰ ਇਕੱਲੀ ਛੱਡ ਦਿਓ।
ਚਲੋ ਠੀਕ ਹੈ, ਫੇਰ ਮਾਰਾਂਗੇ ਗੇੜਾ।
ਚੱਲ ਜਿੱਤਿਆ, ਸਵੇਰੇ ਆਪਾਂ ਪਿੰਡ ਚੱਲਦੇ ਆਂ, ਫੇਰ ਵੇਖਦੇ ਆਂ ਕੀ ਬਣਦਾ।
ਠੀਕ ਹੈ ਬਾਈ ਜੀ।
ਓ ਤੋਤਿਆ, ਓ ਮੋਰ, ਓ ਤੋਤੇ, ਓ ਮੋਰ।
ਭਾਈ ਮੈਨੂੰ ਤਾਂ ਕੋਈ ਘਰੇ ਹੀ ਨਹੀਂ ਲੱਗਦਾ।
ਓਏ ਆ ਜਾ, ਬਹਿ ਜਾ, ਆ ਜਾਂਦੇ ਆ, ਵਿਹਲੇ ਹੀ ਆ, ਉਹਨਾਂ ਨੇ ਕਿੱਥੇ ਜਾਣਾ, ਇੱਥੇ ਕੌਲੇ ਕੱਸਦੇ ਹੋਣਗੇ।
ਹਾਂ, ਆਪਾਂ ਤਾਂ ਗੇਟ ਲੱਗ ਗਏ ਯਾਰ।
ਬਾਹਰ ਆ ਬਾਹਰ ਖੁੱਲਾ ਪਿਆ।
ਇਹਦਾ ਪੰਛੀ ਲੱਗਦਾ ਮੈਨੂੰ ਲਾਲ ਪੱਗ ਵਾਲਾ। ਚੱਲ ਦੇਖਦੇ ਹਾਂ ਚੱਲ ਕੇ। ਇਹ ਇਹ ਕਿਵੇਂ ਆਏ ਫਿਰਦੇ? ਚੱਲ ਕੋਈ ਨੀ। ਆ ਯਾਰ, ਮੈਂ ਤੈਨੂੰ ਕਹਿੰਦਾ ਸੀ ਪੰਛੀ ਭਾਈ ਆ। ਕੀ ਹਾਲ ਆ ਪੰਛੀ ਭਾਈ?
ਠੀਕ ਆ, ਠੀਕ ਆ,
ਹੋਰ ਬਾਈ ਕੀ ਹਾਲ ਆ?
ਤੇ
ਵਧੀਆ ਵਧੀਆ।
ਹੋਰ ਮੁੰਡਿਆ ਕਿਵੇਂ ਆ?
ਇਹ ਸੱਚ ਪੰਛੀ ਬਾਈ, ਇਹ ਮੁੰਡਾ ਕੌਣ ਹੈ ਇਹ?
ਇਹ ਆਪਣਾ ਯਾਰ ਆ ਜੀਤਾ।
ਅੱਛਾ।
ਤੇ ਤੁਸੀਂ ਕਿੱਧਰ ਗੇੜੇ ਮਾਰਦੇ ਫਿਰਦੇ ਹੋ? ਵੀਹ ਮਿੰਟ ਹੋ ਗਏ ਮੈਨੂੰ ਇੱਥੇ ਆਏ ਨੂੰ।
ਉਹ ਵੀਹ ਮਿੰਟ ਨਹੀਂ, ਤੈਨੂੰ ਤਾਂ ਚਾਲੀ ਪੰਤਾਲੀ ਮਿੰਟ ਪੰਛੀ ਬਾਈ।
ਹਾਂ ਯਾਰ, ਮੈਂ ਅਮਰੀਕੇ ਘਰ ਗਿਆ, ਉੱਥੇ ਜਾ ਕੇ ਪਤਾ ਲੱਗਿਆ ਕਿ ਉਹਨੂੰ ਅਟੈਕ ਹੋ ਗਿਆ। ਬਹੁਤ ਮਾੜੀ ਗੱਲ ਹੋਈ ਯਾਰ।
ਚੰਗਾ ਹੋਇਆ ਪੰਛੀ ਬਾਈ ਤੂੰ ਆ ਗਿਆ, ਸਾਰਾ ਪਿੰਡ ਮਰਨ ਨੂੰ ਤਿਆਰ ਆ, ਚਿੱਟਾ ਫੇਰ ਆ ਗਿਆ।
ਬਾਈ, ਅਸੀਂ ਤਾਂ ਡਿਊਟੀ ਛੱਡ ਕੇ ਆਏ ਆ, ਭਾਬੀ ਦੀ ਰਾਖੀ ਕਰਦੇ ਸੀ।
ਉਹ ਸਾਲਿਓ, ਕਿਹੜੀ ਡਿਊਟੀ ਤੇ ਕਿਹੜੀ ਭਾਬੀ ਦੀ ਰਾਖੀ ਕਰਦੇ ਸੀ?
ਓਏ ਸਾਡੀ ਭਾਬੀ, ਮਤਲਬ ਤੇਰੇ ਘਰ ਵਾਲੀ ਦੀ ਰਾਖੀ ਕਰਦੇ ਸੀ।
ਕਮਾਲ ਆ ਜੀਤਿਆ, ਉਹ ਮੈਨੂੰ ਪਤਾ ਹੀ ਨਹੀਂ ਮੇਰੇ ਘਰ ਵਾਲੀ ਕੌਣ ਆ।
ਹੈਗੀ ਆ ਡਾਕਟਰਨੀ ਨਿੰਮੋ, ਅਸੀਂ ਤੇਰੇ ਵਿਆਹ ਦੀ ਗੱਲ ਚਲਾਈ ਆ, ਪਰ ਹਾਕਮ ਸਿਉਂ ਦੇ ਪਿੱਛੇ ਪਿਆ ਹੋਇਆ, ਉਹਨੂੰ ਤੰਗ ਪਰੇਸ਼ਾਨ ਕਰਦਾ।
ਬਾਈ, ਇਹ ਉਹੀ ਹਾਕਮ ਸਿੰਘ ਆ ਜਿਹਦੇ ਬਾਰੇ ਮੈਂ ਤੁਹਾਨੂੰ ਦੱਸ ਕੇ ਹਟਿਆ। ਤੋਤਿਆ, ਕਿੱਥੇ ਆ ਮੈਡਮ?
ਉਹ ਤਾਂ ਬਾਈ ਜੀ ਕਲੀਨਿਕ ਤੇ ਹੋਊਗੀ, ਪਰ ਹੁਣ ਤਾਂ ਟਾਈਮ ਬਹੁਤ ਹੋ ਗਿਆ ਜੀ, ਉਹ ਤਾਂ ਚਲੀ ਗਈ ਹੋਣੀ ਆ, ਤੇ ਆਪਾਂ ਸਵੇਰ ਚੱਲਾਂਗੇ ਜੀ।
ਤੇ ਹੁਣ ਤੁਸੀਂ ਇਹ ਦੱਸੋ ਵੀ ਉਹ ਸਵੇਰੇ ਕਿੰਨੇ ਵਜੇ ਮਿਲੂਗੀ?
ਬਾਈ, ਉਹ ਤਾਂ ਨੌ ਵਜੇ ਆਊਗੀ, ਆਪਾਂ ਸਵੇਰੇ ਚੱਲਾਂਗੇ।
ਬਾਈ, ਮੈਨੂੰ ਲੱਗਦਾ ਸ਼ਾਇਦ ਉਹੀ ਨਿੰਮੋ ਆ। ਤੇ ਆਪਾਂ ਸਵੇਰੇ ਮਿਲਦੇ ਆਂ।
ਚੱਲ ਚੰਗਾ ਫਿਰ, ਸੁਬਾਹ ਮਿਲਦੇ ਆਪਾਂ। ਚੱਲ ਫਿਰ ਜੀਤਿਆ, ਚੱਲ ਗਏ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ ਜੀ, ਠੀਕ ਹੈ।
ਉਹ ਚਾਹ ਪੀ ਲੈਂਦੇ।
ਲੈ ਲੈ ਚਾਹ ਪੀ ਲੈਂਦੇ, ਆਪਾਂ ਨੂੰ ਆਪਣੀ ਨੀਂਦ ਨਹੀਂ ਚਾਹ ਨਹੀਂ ਮਿਲੀ, ਇਹਨਾਂ ਨੂੰ ਕਿੱਥੋਂ ਦੁੱਧ ਚ ਪੱਤੀ ਪਾ ਦੀ ਹੈ। ਵੱਡਾ ਚਾਹ ਵਾਲਾ ਆ ਗਿਆ। ਜਾ ਸਾਲਿਆ ਕਰ ਸੋਹਣਾ ਗੇਟ ਗੂਟ ਖੋਲ ਲਾ, ਬੰਦ ਕਰੇ ਪਏ ਆ, ਖੋਲ। ਐ ਚੰਗੇ ਭਲੇ ਬੰਦੇ ਘਰੇ ਗੇਟ ਖੋਲੀ ਫਿਰਦਾ। ਪੰਛੀ ਬਾਈ, ਉਹ ਆਉਂਦੀ ਮੈਡਮ।
ਜੀਤਿਆ, ਦੇਖ ਉਹੀ ਆ।
ਉਹੀ ਆ, ਇਹੀ ਆ ਪੰਛੀ।
ਸਤਿ ਸ੍ਰੀ ਅਕਾਲ ਮੈਡਮ ਜੀ। ਸਤਿ ਸ੍ਰੀ ਅਕਾਲ।
ਪੰਛੀ, ਇਹ ਉਹੀ ਮੈਡਮ ਆ ਜਿਹਦੀ ਮੈਂ ਤੁਹਾਨੂੰ ਕਹਾਣੀ ਦੱਸੀ ਸੀ।
ਅੱਛਾ।
ਕੌਣ ਹੋ ਤੁਸੀਂ ਤੇ ਮੇਰੀ ਕਿਹੜੀ ਕਹਾਣੀ ਹੈ?
ਤੁਹਾਡੀ ਹਰਮਨ ਨਾਂ ਦੇ ਮੁੰਡੇ ਨਾਲ ਮੰਗਣੀ ਹੋਈ ਸੀ ਨਾ?
ਹਾਂਜੀ।
ਤੁਸੀਂ ਸੋਚਦੇ ਹੋ ਕਿ ਹਰਮਨ ਦੀ ਮੌਤ ਦੂਜੀ ਮੰਜ਼ਲ ਤੋਂ ਡਿੱਗ ਕੇ ਹੋਈ ਹੈ?
ਸਾਰੀਆਂ ਰਿਪੋਰਟਾਂ ਤੇ ਲੋਕ ਵੀ ਆਹੀ ਕਹਿੰਦੇ ਆ।
ਉਸ ਦਿਨ ਕੀ ਹਾਦਸਾ ਵਾਪਰਿਆ, ਇਸ ਗੱਲ ਦਾ ਗਵਾਹ ਜੀਤਾ ਹੈ। ਦੱਸ ਜੀਤਿਆ ਮੈਡਮ ਨੂੰ।
ਹਾਂ ਮੈਡਮ, ਮੈਂ ਉਹਨੂੰ ਅੱਖੀਂ ਵੇਖਿਆ ਕਿਵੇਂ ਉਹਨੂੰ ਧੋਖੇ ਨਾਲ ਮਾਰਿਆ ਗਿਆ।
ਧੋਖੇ ਨਾਲ? ਛੇਤੀ ਦੱਸੋ, ਮੇਰੇ ਹਰਮਨ ਨੂੰ ਕਿਹਨੇ ਮਾਰਿਆ ਸੀ?
ਮੈਡਮ ਜੀ, ਪਹਿਲਾਂ ਉਹਨੂੰ ਹਾਕਮ ਥਾਣੇਦਾਰ ਨੇ ਧੱਕੇ ਨਾਲ ਸ਼ਰਾਬ ਪਿਆਈ, ਫਿਰ ਉਹਨੂੰ ਫਿਰ ਉਹਨੂੰ ਦੂਜੀ ਮੰਜ਼ਲ ਤੋਂ ਧੱਕੇ ਨਾਲ ਸੁੱਟ ਦਿੱਤਾ।
ਮੈਂ ਵੀ ਸੋਚਾਂ, ਮੇਰਾ ਹਰਮਨ ਮੇਰੇ ਨਾਲ ਝੂਠਾ ਵਾਅਦਾ ਕਰ ਹੀ ਨਹੀਂ ਸਕਦਾ।
ਹਾਕਮ ਥਾਣੇਦਾਰ ਨੂੰ ਤਾਂ ਹੁਣ ਮੈਂ ਫਾਂਸੀ ਦੀ ਸਜ਼ਾ ਦਵਾ ਕੇ ਰਹੂੰਗੀ।
ਤੁਸੀਂ ਬੇਫਿਕਰ ਹੋ ਜਾਓ ਮੈਡਮ ਜੀ, ਮੈਂ ਤੁਹਾਡੇ ਨਾਲ ਹਾਂ। ਉਹਨੇ ਇਕੱਲੇ ਹਰਮਨ ਨੂੰ ਨਹੀਂ ਮਾਰਿਆ, ਉਹਨੇ ਕਈ ਹੱਸਦੇ ਵਸਦੇ ਘਰ ਉਜਾੜਿਆ। ਮੈਨੂੰ ਸਬੂਤ ਚਾਹੀਦਾ ਸੀ, ਉਹ ਮਿਲ ਗਿਆ। ਹੁਣ ਹਾਕਮ ਨੂੰ ਮੇਰੇ ਹੱਥ ਤੋਂ ਕੋਈ ਨਹੀਂ ਬਚਾ ਸਕਦਾ। ਆ ਚੱਕੋ ਮੇਰਾ ਨੰਬਰ, ਜੇ ਕਿਤੇ ਲੋੜ ਪਈ ਤਾਂ ਮੈਨੂੰ ਫੋਨ ਕਰ ਦਿਓ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚਲੋ ਚਲੋ ਜੀ, ਚਲੋ।
ਚਲੋ ਬਈ।
ਬਾਈ ਬਾਈ ਹੋ ਗਿਆ ਵਪਾਰ ਆਪਣਾ ਬਸ।
ਉਹ ਕੀ ਹੋ ਗਿਆ? ਉਹ ਮਾੜਾ ਜਿਹਾ ਖੁੱਲ ਕੇ ਦੱਸ।
ਉਹ ਦੱਸਦਾ ਦੱਸਦਾ।
ਬਾਈ ਸੀ ਇੱਕ ਗੱਲ ਆ ਮੋਰਾ, ਜੋੜੀ ਜਚੂ ਬਹੁਤ ਪੰਛੀ ਬਾਈ ਦੀ ਤੇ ਮੈਡਮ ਨਿੰਮੋ ਦੀ।
ਉਹ ਤੋਤਿਆ, ਤੇਰੀ ਗੱਲ ਵੀ ਸਹੀ ਹੈ, ਆਪਾਂ ਮੈਡਮ ਦੇ ਹੱਥੋਂ ਰੋਜ਼ ਚਾਹ ਪੀਆ ਕਰਾਂਗੇ।
ਓਏ ਖਰਚਾ ਲੱਗਦਾ, ਚਾਹ ਪੀਆ ਕਰਾਂਗੇ। ਓਏ ਚਾਹ ਤਾਂ ਤਾਂ ਪੀਏਗਾ ਜੇ ਹਾਕਮ ਸਿਉਂ ਦਾ ਡੰਡਾ ਟੁੱਕਿਆ ਜਾਊ।
ਉਹ ਤੋਤਿਆ, ਮੈਨੂੰ ਪੂਰਾ ਯਕੀਨ ਹੈ ਇੱਕ ਪਾਸਾ ਕਰਕੇ ਛੱਡੂਗਾ ਪੰਛੀ ਹਾਕਮ ਦਾ।
ਹਾਂ, ਉਹ ਚੱਲ ਕੋਈ ਨਹੀਂ, ਦੇਖਦੇ ਆ ਪੰਛੀ ਕਿਵੇਂ ਦਬੋਚਦਾ ਹਾਕਮ।
ਚੱਲ।
ਚੱਲ ਦੇਖਦੇ ਆ ਚੱਲ ਕੇ।
ਅੱਛਾ, ਐਡੀ ਗੱਲ ਹੋ ਗਈ। ਹਾਕਮਾ, ਉਹ ਪਿੰਡ ਵਿੱਚ ਪੰਛੀ ਆ ਗਿਆ ਤੇ ਨਿੰਮੋ ਨਾਲ ਪਿਆਰ ਦੀਆਂ ਪੀਂਘਾਂ ਝੂਟ ਰਿਹਾ।
ਉਹ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਫਸਾ ਲੈਂਦੇ ਹਾਂ ਫਿਰ ਜਾਲ 'ਚ।
ਉਹ ਪੰਛੀ ਕੋਈ ਮਾੜੀ ਮੋਟੀ ਚੀਜ਼ ਨਹੀਂ, ਇਹਦੇ ਲਈ ਬਹੁਤ ਵੱਡਾ ਜਾਲ ਵਿਛਾਉਣਾ ਪੈਣਾ।
ਉਹ ਨਾਲੇ ਹਾਕਮ ਕਿਹੜਾ ਛੋਟੀ ਚੀਜ਼ ਹੈ। ਤੁਸੀਂ ਹੁਕਮ ਕਰੋ, ਕਰਨਾ ਕੀ ਹੈ?
ਇਹਦਾ ਤਾਂ ਇੱਕੋ ਇੱਕ ਹੱਲ ਆ, ਨਿੰਮੋ। ਉਹ ਜਿਵੇਂ ਚਾਰਜਰ ਬਿਨਾ ਮੋਬਾਈਲ ਕਿਸੇ ਕੰਮ ਦਾ ਨਹੀਂ ਹਾਕਮਾ, ਸਮਝ ਗਿਆ ਨਾ? ਉਹ ਸਮਝਦਾਰ ਨੂੰ ਤਾਂ ਇਸ਼ਾਰਾ ਹੀ ਕਾਫੀ ਆ।
ਉਹ ਹਾਂ ਹਾਂ, ਸਮਝ ਗਿਆ ਸਮਝ ਗਿਆ। ਚੱਕ ਲੈਂਦੇ ਹਾਂ ਨਿੰਮੋ ਨੂੰ ਤੇ ਮੈਂ ਪਹੁੰਚਦਾ ਅੱਡੇ ਤੇ।
ਲੈ ਬਾਈ ਸਦਾਗਰਾ, ਜੜ ਤੇ ਪੰਛੀ ਦੇ ਕੋਕੇ।
ਆ ਜੜ ਤੇ।
ਹਾਂ ਵੀ ਚੜਤਿਆ, ਕੰਮ ਤਿੰਨ ਵਜੇ ਨੂੰ ਹੋ ਜਾਣਾ ਚਾਹੀਦਾ ਹੈ, ਤੇ ਬੜੇ ਪਿਆਰ ਨਾਲ ਵੇਖੀ ਕਿਤੇ ਝਰੀਟ ਨਾ ਵੱਜ ਜੇ।
ਓਕੇ ਓਕੇ ਬਾਈ ਜੀ, ਤਿੰਨ ਵਜੇ ਨੂੰ ਕਬੂਤਰੀ ਖੁੱਡੇ 'ਚ ਹੋਊਗੀ।
ਓਏ ਮੂੰਹ ਸੰਭਾਲ ਕੇ ਗੱਲ ਕਰ, ਤੇਰੀ ਹੋਣ ਵਾਲੀ ਭਾਬੀ ਐ।
ਸੌਰੀ ਬਾਈ ਜੀ।
ਸਾਲਾ ਕੁੱਤਾ।
ਚਲੋ ਚੱਕੋ।
ਤੇ ਜਦੋਂ ਬਾਜ ਪੰਜਾ ਮਾਰਦਾ ਨਾ, ਤੇ ਵੱਡੇ ਵੱਡੇ ਜਾਨਵਰ ਭੱਜਦੇ ਨਜ਼ਰ ਆਉਂਦੇ ਆ।
ਫੜ ਲਓ ਵੱਡੇ ਪੰਛੀ ਨੂੰ, ਇਹ ਜ਼ਿਆਦਾ ਹੀ ਫੜ ਫੜਾਉਂਦਾ ਹੈ। ਘਰੋਂ ਪਿੰਜਰੇ 'ਚ ਬੰਦ। ਵੇਖਦੇ ਕੀ ਹੋ, ਫੜ ਲਓ। ਬਹੁਤ ਹੋ ਗਿਆ ਚੂਹੇ ਬਿੱਲੀ ਦਾ ਖੇਡ, ਹੁਣ ਮਰਨ ਵਾਸਤੇ ਤਿਆਰ ਹੋ ਜਾ।
ਕਿਉਂ, ਮੁੱਕ ਗਿਆ ਬਾਹਾਂ ਚੋਂ ਜ਼ੋਰ, ਆ ਗਿਆ ਔਕਾਤ ਤੇ?
ਜੇ ਗੱਲ ਹੈ ਤਾਂ ਬਾਹਾਂ ਦਾ ਜ਼ੋਰ ਵੀ ਵੇਖ ਲੈਂਦੇ ਆ।
ਠੀਕ ਹੈ ਨਿੰਮੋ?
ਪੰਛੀ।